ਸੀ, ਚਾਹੇ 22 ਦੇ ਵਿੱਚ ਸਰਕਾਰ ਦੇ ਰੂਪ ਚ ਆਇਆ, ਉਹ ਵਲੰਟੀਅਰ ਦੇ ਸਿਰ ਦੇ ਉੱਤੇ ਹੀ ਸਰਕਾਰ ਜਿਹੜੀ ਉਹ ਆਈ ਹੈ ਤੇ ਵਲੰਟੀਅਰਸ ਨੇ ਹੀ 27 ਦੇ ਵਿੱਚ ਇਸ ਸਰਕਾਰ ਨੂੰ ਰਿਪੀਟ ਕਰਨਾ। 4000 ਪਲੱਸ ਲੋਕ ਜਿਹੜੇ ਉਹਨਾਂ ਗਰੁੱਪ ਕਾਲਸ ਦੇ ਵਿੱਚ ਵੱਖੋ ਵੱਖਰੇ ਰੂਪ ਦੇ ਵਿੱਚ ਜੁੜਦੇ ਨੇ। ਸ਼ਾਇਦ ਐਡਾ ਵੱਡਾ ਇਨਫਰਾਸਟ੍ਰਕਚਰ ਕਿਸੇ ਪਾਰਟੀ ਦੇ ਕੋਲੇ ਨਹੀਂ ਹੈ। ਹਾਂ, ਇੰਨਾ ਜ਼ਰੂਰ ਆ, ਸਾਡੀ ਕਮਿਟਮੈਂਟ ਉਹ ਆ ਕਿ ਅਸੀਂ ਲੜਾਂਗੇ ਉਦੋਂ ਤੱਕ ਜਦੋਂ ਤੱਕ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਮੁਕੰਮਲ ਰੂਪ ਦੇ ਵਿੱਚ ਕੰਟਰੋਲ ਨਹੀਂ ਕਰ ਲੈਂਦੇ ਤੇ ਅਗਲੀ ਪੀੜ੍ਹੀ ਨੂੰ ਜਿਹੜਾ ਉਹ ਬਚਾ ਨਹੀਂ ਲੈਂਦੇ। ਅਸੀਂ 27 ਤੋਂ ਪਹਿਲਾਂ ਪਹਿਲਾਂ ਪਤਾ ਨਹੀਂ ਹੋਰ ਕਿੰਨੇ ਨਾਲ ਜਿਹੜੇ ਉਹ ਜੋੜ ਲੈਣੇ ਆ, ਤਾਂ ਅਸੀਂ ਇਹ ਨਹੀਂ ਕਵਾਂਗੇ ਕਿ ਉਹ ਹੁਣ ਕਿਉਂ ਆਏ ਆ ਜੀ। ਜਦੋਂ ਵੀ ਆਏ ਨੇ, ਜਦੋਂ ਵੀ ਆਉਣਗੇ, ਸਾਰਿਆਂ ਦਾ ਜਿਹੜਾ ਜੀ ਉਹ ਸਵਾਗਤ ਹੈ।
ਪਟਿਆਲੇ ਜ਼ਿਲ੍ਹੇ 'ਚ ਤਾਂ ਤਗੜਾ ਕਰਾਂਗੇ ਹੀ ਕਰਾਂਗੇ, ਪੰਜਾਬ 'ਚ ਜਿੱਥੇ ਵੀ ਹੋਰ ਕਿਤੇ ਜਾਣ ਦੀ ਲੋੜ ਪਈ, ਤੁਹਾਡੇ ਨਾਲ ਤੁਹਾਡੀਆਂ ਬਾਹਾਂ ਬਣ ਕੇ ਪੰਜਾਬ ਦੇ ਪਿੰਡ ਪਿੰਡ, ਵਾਰਡ ਵਾਰਡ ਜਾ ਕੇ ਪਾਰਟੀ ਨੂੰ ਤਗੜਾ ਕਰਾਂਗੇ ਜੀ।
ਵੂਮਨ ਵਿੰਗ, ਐਸਸੀ ਵਿੰਗ, 15-16 ਵਿੰਗਾਂ ਨੇ, ਉਹਨਾਂ ਦੀ ਮਜ਼ਬੂਤੀ ਵਾਸਤੇ ਲੱਖਾਂ ਲੋਕ ਜਿਹੜੇ ਸਾਡੇ ਪਾਰਟੀ ਦੇ ਨਾਲ ਹੁਣ ਜੁੜਨ ਜਾ ਰਹੇ ਆ ਔਰ ਪੰਨੂ ਸਾਹਿਬ ਦਾ ਉਹਦੇ ਵਿੱਚ ਅਹਿਮ ਰੋਲ ਰਹੂਗਾ।
ਸਾਹਿਬ, ਅੱਜ ਵੱਡੀ ਜ਼ਿੰਮੇਵਾਰੀ ਜਿਹੜੀ ਪਾਰਟੀ ਵੱਲੋਂ ਮਿਲੀ ਹੈ, ਇਸ ਦੇ ਬਾਰੇ ਹੁਣ ਜਿਹੜੇ ਵਲੰਟੀਅਰਸ ਦੇ ਵਿੱਚ ਕਹਿੰਦੇ ਨਵੀਂ ਜਾਨ ਆਈ ਹੈ, ਥੋੜਾ ਜਿਹਾ ਵਲੰਟੀਅਰ ਬਾਰੇ ਕੀ ਕਰੋਗੇ?
ਦੇਖੋ, ਮੇਰੀ ਜ਼ਿੰਮੇਵਾਰੀ ਇਹ ਲੱਗੀ ਹੈ ਕਿਉਂਕਿ 17 ਦੇ ਵਿੱਚ ਚਾਹੇ ਆਪੋਜੀਸ਼ਨ ਪਾਰਟੀ ਦੇ ਰੂਪ ਚ ਆਏ ਸੀ, ਚਾਹੇ 22 ਦੇ ਵਿੱਚ ਸਰਕਾਰ ਦੇ ਰੂਪ ਚ ਆਇਆ, ਉਹ ਵਲੰਟੀਅਰ ਦੇ ਸਿਰ ਦੇ ਉੱਤੇ ਹੀ ਸਰਕਾਰ ਜਿਹੜੀ ਉਹ ਆਈ ਹੈ ਤੇ ਵਲੰਟੀਅਰਸ ਨੇ ਹੀ 27 ਦੇ ਵਿੱਚ ਇਸ ਸਰਕਾਰ ਨੂੰ ਰਿਪੀਟ ਕਰਨਾ। ਸਾਰੇ ਵਲੰਟੀਅਰ ਨਾਲ ਨੇ, ਤੁਸੀਂ ਦੇਖ ਰਹੇ ਹੋ, ਤੁਸੀਂ ਸਾਰੇ ਬਹੁਤ ਸਾਲਾਂ ਤੋਂ ਕਵਰ ਕਰਦੇ ਹੋ। ਇਹ ਉਹੀ ਲੋਕ ਨੇ ਜਿਹੜੇ 13, 14, 15 ਤੋਂ ਨਾਲ ਨੇ ਪਾਰਟੀ ਦੇ। ਇਹ ਸਾਰੇ ਇਕਜੁੱਟ ਨੇ ਔਰ ਇਹ ਇਕਜੁੱਟਤਾ ਜਿਹੜੀ ਆ ਉਹ ਸਾਡੀ 27 ਦੇ ਵਿੱਚ ਸਰਕਾਰ ਰਿਪੀਟ ਕਰੂਗੀ।
ਤੇ ਜੇਕਰ ਗੱਲ ਕਰ ਲਈਏ ਪੰਜਾਬ ਦੇ ਵਲੰਟੀਅਰ ਦੀ, ਜਿਵੇਂ ਅਸੀਂ ਪਹਿਲਾਂ ਹੀ ਮੇਅਰ ਸਾਹਿਬ ਦੱਸ ਰਹੇ ਸੀ, ਕਹਿੰਦੇ ਪੁਰਾਣੇ ਵਲੰਟੀਅਰ ਵੀ ਨਾਲ ਜੁੜ ਰਹੇ ਆ, ਇਹ ਜਿਹੜੇ ਕੁਝ ਮਤਭੇਦ ਨੇ ਇਹਨਾਂ ਨੂੰ ਕਲੀਅਰ ਕਰਨ ਲਈ ਵੀ ਕੋਈ ਪ੍ਰੋਗਰਾਮ ਲਿਖੋਗੇ?
ਨਹੀਂ ਨਹੀਂ, ਕੋਈ ਮਤਭੇਦ ਨਹੀਂ, ਨਾ ਕੋਈ ਮਨਭੇਦ ਹੈ। ਅਸੀਂ ਤਾਂ ਸਵੇਰ ਦੇ ਮੇਰੇ ਨਾਲ ਦੇਖੋ ਸਾਰੇ ਸਾਰੇ ਬਿਜ਼ੀ ਲੋਕ ਨੇ, ਇਹ ਛੱਡ ਕੇ ਜੇ ਨਾਲ ਦੀ ਨਾਲ ਚੱਲ ਰਹੇ ਨੇ, ਇਹਦਾ ਮਤਲਬ ਇਹ ਹੈ ਕਿ ਸਭ ਦੀ ਕਮਿਟਮੈਂਟ ਜਿਹੜੀ ਹੈ ਜੀ ਇੱਕੋ ਆ ਕਿ ਅਸੀਂ ਪਾਰਟੀ ਦੇ ਨਾਲ ਔਰ ਪਾਰਟੀ ਦੇ ਸੰਗਠਨ ਦੇ ਨਾਲ ਜਿਹੜਾ ਉਹ ਖੜੇ ਆ, ਔਰ ਇਹੀ ਸੰਗਠਨ ਜਿਹੜਾ ਪਹਿਲਾਂ ਲੈ ਕੇ ਆਇਆ ਸੀ ਸਰਕਾਰ, ਇਹੀ ਸੰਗਠਨ ਜਿਹੜਾ 27 ਦੇ ਵਿੱਚ ਰਿਪੀਟ ਕਰੂਗਾ।
ਇਸ ਤਰ੍ਹਾਂ ਜੀ ਹੁਣ 27 ਦਾ ਆਰੰਭ ਮੰਨੀਏ ਇਸ ਨੂੰ?
ਹੋ ਗਿਆ ਜੀ 27 ਦਾ ਆਰੰਭ। ਇਸ ਵੇਲੇ ਸਾਡੇ ਜਿੰਨੇ ਵੀ ਵਿੰਗ ਨੇ, ਚਾਹੇ ਉਹ ਯੂਥ ਵਿੰਗ ਹੈ, ਵੂਮਨ ਵਿੰਗ ਹੈ, ਟ੍ਰੇਡ ਵਿੰਗ ਹੈ, ਕਿਸਾਨ ਵਿੰਗ ਹੈ, ਐਸਸੀ ਵਿੰਗ ਹੈ, ਸਾਰੇ ਦੇ ਸਾਰੇ ਬਣ ਹੀ ਨਹੀਂ ਚੁੱਕੇ ਬਲਕਿ ਉਹ ਫੰਕਸ਼ਨਿੰਗ ਨੇ ਇਸ ਵੇਲੇ। ਔਰ ਪਾਰਟੀ ਦੀ ਜਿਹੜੀਆਂ ਸਵੇਰ ਨੂੰ ਕਾਲਸ ਹੁੰਦੀਆਂ ਨੇ, ਜਿਹੜੀਆਂ ਗਰੁੱਪ ਕਾਲਸ ਨੇ, 4000 ਪਲੱਸ ਲੋਕ ਜਿਹੜੇ ਉਹਨਾਂ ਗਰੁੱਪ ਕਾਲਸ ਦੇ ਵਿੱਚ ਵੱਖੋ ਵੱਖਰੇ ਰੂਪ ਦੇ ਵਿੱਚ ਜੁੜਦੇ ਨੇ। ਸ਼ਾਇਦ ਐਡਾ ਵੱਡਾ ਇਨਫਰਾਸਟ੍ਰਕਚਰ ਕਿਸੇ ਪਾਰਟੀ ਦੇ ਕੋਲੇ ਨਹੀਂ ਹੈ ਔਰ ਉਹ ਵੀ ਢਾਂਚਾ ਇਹੋ ਜਿਹਾ ਕਿ ਸਵੇਰੇ ਜਿਹੜੀ ਉਹ ਟਾਸਕ ਦਿੱਤੀ ਜਾਂਦੀ ਹੈ ਕਿ ਸ਼ਾਮ ਤੱਕ ਉਹ ਟਾਸਕ ਪੂਰੀ ਕਰਨੀ ਹੈ, ਅਗਲੇ ਦਿਨ ਫਿਰ ਉਹਦੇ ਬਾਰੇ ਪੁੱਛਿਆ ਜਾਂਦਾ ਹੈ।
ਤੁਹਾਡੇ ਕੋਲ ਵੱਡੀ ਜ਼ਿੰਮੇਵਾਰੀ ਹੈ ਯੁੱਧ ਨਸ਼ਿਆਂ ਵਿਰੁੱਧ, ਇਸ ਦੇ ਵਿੱਚ ਸਰਕਾਰ ਬੜਾ ਜ਼ੋਰ ਲਗਾ ਰਹੀ ਹੈ, ਹੁਣ ਪੁਲਿਸ ਵੱਲੋਂ ਖਾਸ ਆਪਰੇਸ਼ਨ ਵੀ ਕੀਤੇ ਜਾ ਰਹੇ ਹੈ, ਕਿੰਨੀ ਕੁ ਸਫਲਤਾ ਹਾਲੇ ਤੱਕ ਹਾਸਲ ਹੋਈ ਹੈ?
ਦੇਖੋ, ਇਹ ਯੁੱਧ ਹੈ। ਯੁੱਧ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਇੱਕ ਦਿਨ ਦੇ ਵਿੱਚ ਜਾਂ ਇੱਕ ਹਫ਼ਤੇ ਜਾਂ ਇੱਕ ਮਹੀਨੇ 'ਚ ਖਤਮ ਹੋ ਜਾਣਾ। ਹਾਂ, ਇੰਨਾ ਜ਼ਰੂਰ ਆ, ਸਾਡੀ ਕਮਿਟਮੈਂਟ ਉਹ ਆ ਕਿ ਅਸੀਂ ਲੜਾਂਗੇ ਉਦੋਂ ਤੱਕ ਜਦੋਂ ਤੱਕ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਮੁਕੰਮਲ ਰੂਪ ਦੇ ਵਿੱਚ ਕੰਟਰੋਲ ਨਹੀਂ ਕਰ ਲੈਂਦੇ ਤੇ ਅਗਲੀ ਪੀੜ੍ਹੀ ਨੂੰ ਜਿਹੜਾ ਉਹ ਬਚਾ ਨਹੀਂ ਲੈਂਦੇ। ਸਾਡਾ ਦੂਸਰਾ ਫੇਜ਼ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਉਹ ਬਹੁਤ ਜਲਦੀ ਸਟਾਰਟ ਹੋਣ ਜਾ ਰਿਹਾ। ਉਹਦੇ ਵਿੱਚ ਅਸੀਂ ਸਕੂਲਾਂ ਤੱਕ ਪਹੁੰਚ ਕਰਾਂਗੇ। ਪਹਿਲੇ ਫੇਜ਼ ਦੇ ਵਿੱਚ ਅਸੀਂ ਹਰ ਪਿੰਡ, ਹਰ ਵਾਰਡ, ਹਰ ਘਰ ਤੱਕ ਜਿਹੜਾ ਉਹ ਪਹੁੰਚੇ ਆ ਔਰ ਜਿਹੜਾ ਨਸ਼ਾ ਮੁਕਤੀ ਮੋਰਚਾ ਇਹਦੇ ਨਾਲ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ ਦੇ, ਉਹਦਾ 1 ਲੱਖ ਮੈਂਬਰ ਜਿਹੜਾ ਇਸ ਵੇਲੇ ਜਿਹੜੇ ਪਿੰਡਾਂ ਦੇ ਪਹਿਰੇਦਾਰ ਦੇ ਰੂਪ ਦੇ ਵਿੱਚ ਇਕੱਠਾ ਹੋ ਚੁੱਕਾ ਹੈ।
ਪੰਨੂ ਸਾਹਿਬ, ਤੁਸੀਂ ਬੜੀ ਵਧੀਆ ਗੱਲ ਕਹੀ ਵੀ ਟਕਸਾਲੀ ਆਗੂ, ਪੁਰਾਣੇ ਆਗੂ ਜਿਹੜੇ ਤੁਹਾਡੇ ਨਾਲ ਅੱਜ ਖੜੇ ਨੇ, ਜਿਹੜੇ 2022 ਦੇ ਵਿੱਚ ਪਾਰਟੀ 'ਚ ਆਏ, ਉਹ ਨਜ਼ਰ ਨਹੀਂ ਆ ਰਹੇ।
ਉਹ ਨਹੀਂ, ਕੋਈ ਗੱਲ ਨਹੀਂ, ਉਹ ਵੀ ਨਾਲ ਹੀ ਨੇ। ਉਹ ਐਡੀ ਕੋਈ ਗੱਲ ਨਹੀਂ ਹੈਗੀ। ਪਾਰਟੀ ਜਿਹੜੀ ਆ ਵੱਡੀ ਹੋ ਰਹੀ ਆ। ਜਦੋਂ ਪਾਰਟੀਆਂ ਵੱਡੀਆਂ ਹੁੰਦੀਆਂ ਨੇ, ਸਾਡੀ ਨੈਸ਼ਨਲ ਪਾਰਟੀ ਆ ਔਰ ਨੈਸ਼ਨਲ ਪਾਰਟੀ ਦੇ ਵਿੱਚ ਅਸੀਂ ਇਸੇ ਲਈ ਤਾਂ ਮਿਸ਼ਨ ਤੇ ਤੁਰੇ ਆ ਜੀ। ਅਸੀਂ 27 ਤੋਂ ਪਹਿਲਾਂ ਪਹਿਲਾਂ ਪਤਾ ਨਹੀਂ ਹੋਰ ਕਿੰਨੇ ਨਾਲ ਜਿਹੜੇ ਉਹ ਜੋੜ ਲੈਣੇ ਆ, ਤਾਂ ਅਸੀਂ ਇਹ ਨਹੀਂ ਕਵਾਂਗੇ ਕਿ ਉਹ ਹੁਣ ਕਿਉਂ ਆਏ ਆ ਜੀ। ਜਦੋਂ ਵੀ ਆਏ ਨੇ, ਜਦੋਂ ਵੀ ਆਉਣਗੇ, ਸਾਰਿਆਂ ਦਾ ਜਿਹੜਾ ਜੀ ਉਹ ਸਵਾਗਤ ਹੈ, ਕਿਉਂਕਿ ਸਾਡਾ ਜਿਹੜਾ ਮਿਸ਼ਨ ਹੈ ਉਹ ਮਿਸ਼ਨ ਰੰਗਲਾ ਪੰਜਾਬ ਹੈ ਜੀ।
ਇਸ ਜ਼ਿੰਮੇਵਾਰੀ ਲਈ ਪਹਿਲਾ ਕੰਮ ਹੁਣ ਕਿਹੜਾ ਕਰਨਾ ਜੀ?
ਦੇਖੋ, ਮੇਰੀ ਜ਼ਿੰਮੇਵਾਰੀ ਇਹ ਲੱਗੀ ਹੈ ਕਿ ਹਰ ਜ਼ਿਲ੍ਹੇ, ਹਰ ਪਿੰਡ ਤੱਕ ਜਿਹੜਾ ਜੀ ਉਹ ਪਹੁੰਚਣਾ ਹੈ। ਜੇ ਕੋਈ ਵਲੰਟੀਅਰ ਸੁਸਤ ਹੈ ਤਾਂ ਉਹਨੂੰ ਨਾਲ ਲੈ ਕੇ ਜਿਹੜਾ ਜੀ ਉਹ ਤੁਰਨਾ। ਤੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਜਿੰਨੇ ਵਲੰਟੀਅਰ ਨੇ ਉਹ ਵੱਡਾ ਹੋਣ ਕਰਕੇ ਵੀ ਮੇਰੀ ਜਿਹੜੀ ਰਿਸਪੈਕਟ ਵੀ ਕਰਦੇ ਆ, ਪਿਆਰ ਵੀ ਕਰਦੇ ਆ। ਤੇ ਮੈਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਮੈਂ ਵਲੰਟੀਅਰ ਜਿਹੜੇ ਨੇ ਉਹ ਸਾਰੇ ਦੇ ਸਾਰੇ ਨਾਲ ਰੱਖੇ ਨੇ। ਇਸੇ ਕਰਕੇ ਇਸ ਵੇਲੇ ਇਹ ਸਾਰਾ ਜਿੰਨੇ ਵੀ ਮੇਰੇ ਨਾਲ ਖੜੇ ਨੇ, ਇਹ ਸਾਰੇ ਉਹ ਨੇ ਜੀ ਜਿਹੜੇ ਜਿੰਨੇ ਪੁਰਾਣੇ ਪਾਰਟੀ ਜਿਹੜੇ ਮੁੱਢ ਜਿਨ੍ਹਾਂ ਨੇ ਬੰਨਿਆ ਪਾਰਟੀ ਦਾ ਜੀ। ਜਦੋਂ ਲੋਕ ਟਿੱਚਰਾਂ ਕਰਦੇ ਹੁੰਦੇ ਸੀਗੇ, ਕਦੀ ਕਿਸੇ ਨੇ ਥੋੜੀ ਸੋਚਿਆ ਸੀਗਾ ਕਿ ਐਡੀ ਵੱਡੀ ਬਹੁ ਗਿਣਤੀ ਦੇ ਵਿੱਚ ਸਰਕਾਰ ਜਿਹੜੀ ਆ ਜਾਊਗੀ। ਉਹ ਇਹਨਾਂ ਦੀ ਵਜ੍ਹਾ ਕਰਕੇ ਆ ਜੀ, ਇਹ ਨੀਹਾਂ ਨੇ। ਔਰ ਸਭ ਨੂੰ ਅਸੀਂ ਜਿਹੜਾ ਜੀ ਹੋਰ ਨਾਲ ਤੋੜਾਂਗੇ, ਹੋਰ ਨਾਲ ਜੋੜਾਂਗੇ। ਤੁਸੀਂ ਦੇਖਣਾ ਇਹ ਕਾਫਲਾ ਵੱਡਾ ਹੁੰਦਾ ਜਾਊਗਾ 27 ਤੱਕ।
ਮੈਂ ਸਮਝਦਾ ਅੱਜ ਆਮ ਆਦਮੀ ਪਾਰਟੀ 'ਚ ਇੱਕ ਨਵੀਂ ਜਾਨ ਪੈ ਗਈ ਔਰ ਇਸ ਗੱਲ ਲਈ ਅਸੀਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਦਾ, ਪੰਜਾਬ ਦੇ ਪ੍ਰਧਾਨ ਸਾਹਿਬ ਅਮਨ ਅਰੋੜਾ ਜੀ ਦਾ ਦਿਲ ਦੀਆਂ ਗਹਿਰਾਈਆਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਬਲਤੇਜ ਪੰਨੂ ਜੀ ਪਟਿਆਲਾ ਤੋਂ ਬਿਲੋਂਗ ਕਰਦੇ ਨੇ, ਪਟਿਆਲੇ ਤੋਂ ਨੇ, ਤੇ ਸਾਡੇ 'ਚ ਵੀ ਸਾਰਿਆਂ 'ਚ ਇੱਕ ਨਵੀਂ ਊਰਜਾ, ਨਵੀਂ ਜਾਨ ਪੈ ਗਈ, ਤਾਂ ਜੋ ਅਸੀਂ ਦਿਨ ਰਾਤ ਹੁਣ ਇਹਨਾਂ ਨਾਲ ਲੱਗ ਕੇ ਜਿਹੜਾ 27 ਦਾ ਮਿਸ਼ਨ ਹੈ ਉਹ ਸਟਾਰਟ ਕਰ ਸਕੀਏ। ਔਰ ਮੈਨੂੰ ਉਮੀਦ ਵੀ ਹੈ ਜਿੰਨੇ ਵਲੰਟੀਅਰਸ ਅੱਜ ਉਤਸ਼ਾਹ ਹੈ, ਸਾਰੇ ਚੇਅਰਮੈਨ ਸਾਹਿਬ ਪਹੁੰਚੇ ਹੋਏ, ਢਿੱਲੋਂ ਸਾਹਿਬ, ਪ੍ਰਿੰਸ ਲਾਂਬਾ ਜੀ, ਢਾਬੀ ਜੀ, ਗੱਜਨ ਸਿੰਘ ਜੀ, ਮਿੰਦਰ ਮੋਹਨ ਜੀ, ਸਾਰੀ ਜਸਵਿੰਦਰ ਰਿੰਪਾ ਜੀ, ਬੰਧੂ ਜੀ, ਮਤਲਬ ਸਾਰੀ ਉਹ ਟੀਮ, ਸਾਰੇ ਜਿੰਨੇ ਹਲਕਾ ਇੰਚਾਰਜ ਨੇ, ਐਮਐਲਏ ਸਾਹਿਬਾਨ ਨੇ, ਸਾਰਿਆਂ ਨੇ ਵਧਾਈਆਂ ਦਿੱਤੀਆਂ ਔਰ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਪੰਨੂ ਸਾਹਿਬ ਨੂੰ ਵੀ ਤੁਹਾਨੂੰ ਪਟਿਆਲੇ ਜ਼ਿਲ੍ਹੇ 'ਚ ਤਾਂ ਤਗੜਾ ਕਰਾਂਗੇ ਹੀ ਕਰਾਂਗੇ, ਪੰਜਾਬ 'ਚ ਜਿੱਥੇ ਵੀ ਹੋਰ ਕਿਤੇ ਜਾਣ ਦੀ ਲੋੜ ਪਈ ਤੁਹਾਡੇ ਨਾਲ ਤੁਹਾਡੀਆਂ ਬਾਹਾਂ ਬਣ ਕੇ ਪੰਜਾਬ ਦੇ ਪਿੰਡ ਪਿੰਡ, ਵਾਰਡ ਵਾਰਡ ਜਾ ਕੇ ਪਾਰਟੀ ਨੂੰ ਤਗੜਾ ਕਰਾਂਗੇ।
ਜਿਹੜੇ ਪੁਰਾਣੇ ਵਲੰਟੀਅਰ ਹੈ, ਇਹ ਪਾਰਟੀ ਦੇ ਥੰਬ ਹੈਗੇ ਜਿਹੜੇ ਸੀਗੇ, ਜਿਨ੍ਹਾਂ ਨੇ ਪਾਰਟੀ 'ਚ ਕੰਮ ਕਰਿਆ, ਨਵਿਆਂ ਨੇ ਵੀ, ਜਿਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਵੀ ਕਰੀ ਹੈ, ਅੱਜ ਸਾਰਿਆਂ ਨੂੰ ਪੰਨੂ ਸਾਹਿਬ ਕਰਕੇ ਇਕੱਠੇ ਹੋਣਾ ਵਾ ਔਰ ਬੜੀ ਖੁਸ਼ੀ ਦਾ ਦਿਨ ਹੈ, ਵੱਡੀ ਜ਼ਿੰਮੇਵਾਰੀ ਮਿਲੀ ਹੈ। ਮੈਂ ਮੁਬਾਰਕਬਾਦ ਦਿੰਦਾ ਪੰਨੂ ਸਾਹਿਬ ਨੂੰ। General secretary Punjab, social media Punjab ਦੇਖ ਰਹੇ, ਸੀਐਮ ਸਾਹਿਬ ਦੇ ਨਾਲ ਲੱਗੇ ਹੋਏ, ਬੜੀ ਖੁਸ਼ੀ ਦੀ ਗੱਲ ਹੈ। ਔਰ ਜਿਹੜੇ ਸਾਡੇ ਆਮ ਵਲੰਟੀਅਰ ਹੈ, ਉਹਨਾਂ ਦੀ ਜਾਨ ਆ ਗਈ ਵੀ ਪੰਨੂ ਸਾਹਿਬ ਦੇ ਆਉਣ ਨਾਲ, ਕਿਉਂਕਿ ਪਹਿਲਾਂ ਵੀ ਇਹਨਾਂ ਦੀ ਜਿਹੜੀ ਆਵਾਜ਼ ਸੀਗੀ ਵੀ ਜਿਹੜੇ ਪੁਰਾਣੇ ਵਲੰਟੀਅਰ ਹੈ ਉਹਨਾਂ ਨੂੰ ਆਪਾਂ ਨਾਲ ਲਿਆਉਣਾ, ਇਹਨਾਂ ਦੀ ਵੱਡੀ ਸੋਚ ਹੈ। ਮੈਂ ਇਹਨਾਂ ਨੂੰ ਫਿਰ ਮੁਬਾਰਕਬਾਦ ਦਿੰਦਾ ਸਾਰੇ ਵੱਲੋਂ। ਸਾਡੇ ਨਾਲ ਮਹਿਤਾ ਸਾਹਿਬ ਵੀ ਹੈ, ਅਜੇ ਸਾਹਿਬ ਵੀ, ਦਾਬੀ ਸਾਹਿਬ, ਤਨੇਜਾ ਜੀ, ਸਾਰੇ ਸਤਿਕਾਰ ਹੋਏ, ਹਰਿੰਦਰ ਕੋਹਲੀ ਹੈਗਾ, ਨੇਕਚੰਦ ਜੀ ਹੈਗੇ, ਸੰਧੂ ਸਾਹਿਬ ਹੈ, ਢਿੱਲੋਂ ਸਾਹਿਬ ਹੈ, ਜਿਹੜੇ ਲੋਕ ਜੱਸੀ ਜੀ ਹੈਗੇ, ਇਹ ਸਾਰੇ ਪਾਰਟੀ ਦੇ ਰੀੜ੍ਹ ਦੀ ਹੱਡੀ ਹੈ ਔਰ ਬੜੀ ਖੁਸ਼ੀ ਵਾਲਾ ਮਾਹੌਲ ਹੈ।
ਜੱਸੀ ਵੀ ਖੜਾ।
ਤੁਸੀਂ ਦੇਖ ਸਕਦੇ ਹੋ, ਆ ਸਾਰੇ ਵਲੰਟੀਅਰ ਇਕੱਠੇ ਹੋ ਗਏ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਬਹੁਤ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ।
ਢਿੱਲੋਂ ਸਾਹਿਬ, ਅੱਜ ਜਿਹੜੀ ਪੰਨੂ ਸਾਹਿਬ ਨੂੰ ਨਵੀਂ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ, ਕਿੰਨਾ ਕੁ ਸਾਥ ਰਹੇਗਾ ਤੁਹਾਡਾ ਇਸ ਜ਼ਿੰਮੇਵਾਰੀ?
ਦੇਖੋ, ਪੰਨੂ ਸਾਹਿਬ ਇੱਕ ਪਹਿਲਾਂ ਐਜ਼ ਏ ਮੀਡੀਆ ਸਲਾਹਕਾਰ ਸੀਐਮ ਸਾਹਿਬ ਦੇ ਰਹੇ ਆ ਔਰ ਬਹੁਤ ਤਜਰਬੇਕਾਰ ਲੀਡਰ ਨੇ ਔਰ ਟਕਸਾਲੀ ਲੀਡਰ ਨੇ, ਔਰ ਅੱਜ ਪਾਰਟੀ ਨੇ ਉਹਨਾਂ ਨੂੰ ਇੱਕ ਸਟੇਟ ਦੇ ਵਿੱਚ ਬਹੁਤ ਵੱਡੀ ਜਨਰਲ ਸੈਕਟਰੀ ਦੀ ਇੱਕ ਜ਼ਿੰਮੇਵਾਰੀ ਦਿੱਤੀ ਆ ਔਰ ਇਹ ਜ਼ਿੰਮੇਵਾਰੀ ਇਸ ਕਰਕੇ ਦਿੱਤੀ ਗਈ ਆ ਸੰਗਠਨ ਨੂੰ ਮਜ਼ਬੂਤੀ ਵਾਸਤੇ। ਸੋ ਮੈਂ ਦੇਖ ਰਿਹਾ ਵੀ ਪਾਰਟੀ ਦਾ ਇਸ ਟਾਈਮ ਪੂਰਾ ਜ਼ੋਰ ਲੱਗਿਆ ਇਸ ਗੱਲ ਉੱਤੇ ਵੀ ਸੰਗਠਨ ਨੂੰ ਮਜ਼ਬੂਤ ਕੀਤਾ ਜਾਵੇ ਔਰ ਸਾਰੇ ਵਿੰਗਾਂ ਨੂੰ ਮਜ਼ਬੂਤ ਕੀਤਾ ਜਾਵੇ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਕਾਫੀ ਪੰਨੂ ਸਾਹਿਬ ਦਾ ਕੰਮ ਰਿਹਾ ਔਰ ਅੱਛਾ ਉਹਦਾ ਰਿਸਪੌਂਸ ਆਇਆ। ਸੋ ਅਸੀਂ ਕਹਾਂਗੇ ਵੀ ਹੁਣ ਬਾਕੀ ਵਿੰਗਾਂ ਦਾ ਵੀ ਜਨਰਲ ਸੈਕਟਰੀ ਹੋਣ ਦੇ ਨਾਤੇ ਉਹ ਪੂਰਾ ਆਪਣਾ ਰੋਲ ਅਦਾ ਕਰਨਗੇ ਔਰ ਵੂਮਨ ਵਿੰਗ, ਐਸਸੀ ਵਿੰਗ, 15-16 ਵਿੰਗਾਂ ਨੇ, ਉਹਨਾਂ ਦੀ ਮਜ਼ਬੂਤੀ ਵਾਸਤੇ ਲੱਖਾਂ ਲੋਕ ਜਿਹੜੇ ਸਾਡੇ ਪਾਰਟੀ ਦੇ ਨਾਲ ਹੁਣ ਜੁੜਨ ਜਾ ਰਹੇ ਆ ਔਰ ਪੰਨੂ ਸਾਹਿਬ ਦਾ ਉਹਦੇ ਵਿੱਚ ਅਹਿਮ ਰੋਲ ਰਹੂਗਾ। ਔਰ ਪਟਿਆਲੇ ਤੋਂ ਹੋਣ ਕਰਕੇ ਸਾਨੂੰ ਥੋੜਾ ਮਾਣ ਵੀ ਮਹਿਸੂਸ ਹੁੰਦਾ ਵੀ ਪਾਰਟੀ ਦੀ ਡਿਵੈਲਪਮੈਂਟ ਵਾਸਤੇ ਕੋਈ ਹੁਣ ਰੋਕ ਨਹੀਂ ਲੱਗੂਗੀ ਔਰ ਦਿਨ ਦੁਗਣੀ ਰਾਤ ਨੂੰ ਵੀ ਇਹ ਜਿਹੜੀਆਂ ਡਿਵੈਲਪਮੈਂਟ ਦੇ ਕੰਮ ਆ ਉਹ ਚੱਲਦੇ ਰਹਿਣਗੇ।
ਪਾਰਟੀ ਹੁਣ ਜਿਹੜੀਆਂ ਨਵੇਂ ਜ਼ਿੰਮੇਵਾਰੀਆਂ, ਨਵੇਂ ਅਹੁਦੇਦਾਰੀਆਂ ਦੇ ਰਹੀ ਹੈ, ਕੁਝ ਲੋਕ ਅਜਿਹੇ ਰਹਿ ਗਏ ਆ ਜਿਹੜੇ ਡਿਜ਼ਰਵ ਕਰਦੇ ਆ, ਹਜੇ ਤੱਕ ਉਹਨਾਂ ਨੂੰ ਜਿਹੜੀਆਂ ਤਾਕਤਾਂ ਨਹੀਂ ਮਿਲੀਆਂ, ਇਹ ਕਦੋਂ ਤੱਕ ਹੋ ਜਾਊਗਾ ਜੀ?
ਦੇਖੋ, ਪਾਰਟੀ ਹੁਣ ਜਿਹੜੇ ਕੁਝ ਲੋਕ ਰਹਿ ਗਏ ਸੀ ਉਹਨਾਂ ਨੂੰ ਵੀ ਹੁਣ ਅਹਿਮ ਜ਼ਿੰਮੇਵਾਰੀਆਂ ਦੇ ਰਹੀ ਆ ਔਰ ਜਲਦੀ ਮੇਰੇ ਖਿਆਲ 1-2 ਮਹੀਨੇ ਦੇ ਵਿੱਚ ਜਿਹੜੇ ਬੰਦੇ ਕੁਝ ਰਹਿ ਗਏ ਸੀ ਉਹਨਾਂ ਨੂੰ ਵੀ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ।